ਇੱਥੋਂ ਮਾੜੇ ਮਾੜੇ ਪਹਾੜ ਜਿਹੇ ਤਾਂ ਬਰਫ਼ ਵਾਲੇ ਦਿਖਣ ਲੱਗ ਗਏ ਗੁਲਮਰਗ ਦੇ। ਚੱਲੇ ਆਂ ਅਸੀਂ ਬਾਰਾਮੁੱਲਾ ਦੇ ਰਾਹ ਤੇ, ਚੜ੍ਹਾਈ ਆ ਇੱਥੋਂ ਪੂਰੀ ਤਿਰਛੀ ਜਿਹੀ ਹੋ ਕੇ ਚੜ੍ਹ ਜਾਂਦੀ ਆ। ਲੋ ਜੀ, ਇੱਥੋਂ ਹੋਈ ਆ ਗੁਲਮਰਗ ਦੀ, ਮਤਲਬ ਜਿੱਥੇ ਕੁ ਪਹੁੰਚ ਹੀ ਗਏ ਤੇ ਉੱਥੇ ਐਂਟਰੀ ਜੀ ਸੀ ਤੇ ਇੱਥੇ ਬੜਾ ਸੋਹਣਾ ਵਿਊ ਹੋਰ ਬਦਲ ਗਿਆ। ਤੀਜੀ ਸਾਡੀ ਫਲਾਈਟ ਆ ਗਈ, ਉਤਰਨ ਲੱਗੀ ਆ।
ਉਤਰਨ ਲੱਗੀ
ਆ ਬੰਦਿਆਂ ਦੀ ਤਿਆਰੀ ਆ। ਆਹ ਸੈਕੰਡ ਫੇਸ ਲਈ ਲਾਈਨ ਆ ਜੀ। ਇੱਥੋਂ ਥੋੜਾ ਕਾਫੀ ਭੀੜ ਆ। ਇਹ ਜਾ ਰਹੀ ਆ ਇੱਧਰ ਨੂੰ। ਹਾਂ, ਇਹ ਆਪਾਂ ਧੁੰਦ 'ਚ ਖੋ ਜਾਣਾ ਜਾ ਕੇ। ਇਹ ਹੋ ਗਈਆਂ ਸਾਡੀਆਂ ਸੇਵੀਆਂ ਤਿਆਰ ਗੁਲਮਰਗ ਲਈ। ਕੈਨੀ 'ਚ ਆਪਾਂ ਪਾ ਲੈ ਚੱਲਣੀਆਂ। ਇੱਥੇ ਰੋਟੀਆਂ ਵਗੈਰਾ ਬਣ ਰਹੀਆਂ। ਅੱਜ ਜਲਦੀ ਨਿਕਲਣਾ ਸੀ ਅਸੀਂ। ਮਾਤਾ ਹੁਣੀ ਪੂਰੇ ਜੋਰਾਂ ਸ਼ੋਰਾਂ ਤੇ ਕੰਮ ਕਰਨ ਲੱਗੀਆਂ ਵੀਡੀਓ ਦੇਖ ਕੇ। ਜਿਉਂ ਹੀ ਵੀਡੀਓ ਬੰਦ, ਕੰਮ ਬੰਦ।
ਸੇਵੀਆਂ ਬਣਾਈਆਂ ਸੀ, ਟੇਸਟ ਕਰ ਲਈਏ।
ਹਾਂ, ਉਹ ਨਹੀਂ, ਇਹਦੇ ਨਾਲ ਟੇਸਟ ਕਰ ਦੇਖੀਂ ਵੀਰ, ਪਿੱਛੇ ਛੱਡੇ ਹੀ ਨਾ ਕੋਈ ਟੇਸਟ ਕਰਦਾ ਕਰਦਾ।
ਬਹੁਤ ਘੈਂਟ ਬਣੀਆਂ ਨੇ।
ਹਾਂ।
ਮੈਂ ਤਾਂ ਹੁਣ ਖਾਣ ਲੱਗਿਆ ਬਾਕੀ ਦੀਆਂ।
ਉਹ ਖਾਊ, ਖਾ ਲਾ, ਖਾ ਲਾ ਹੁਣ। ਹਾਂ।
ਲੇਕ 'ਚ ਲੈ ਕੇ ਜਾ ਤੂੰ, ਪਹੁੰਚ ਲੇਕ ਕੋਲ। ਲੇਕ 'ਚ ਹੋ ਕੇ ਬੈਠ।
ਵਾਹ। ਮੌਸਮ ਬਹੁਤ ਵਧੀਆ ਹੋਇਆ ਪਿਆ, ਬਹੁਤ ਜ਼ਿਆਦਾ ਸੋਹਣਾ ਮੌਸਮ ਹੋਇਆ ਪਿਆ। ਚਲੋ ਹੁਣ ਤਿਆਰ ਤੁਰ ਹੋ ਕੇ ਮਿਲਦੇ ਆ ਫਿਰ। ਇੱਥੋਂ ਮਾੜੇ ਮਾੜੇ ਪਹਾੜ ਜਿਹੇ ਤਾਂ ਬਰਫ਼ ਵਾਲੇ ਦਿਖਣ ਲੱਗ ਗਏ ਗੁਲਮਰਗ ਦੇ, ਪਰ ਅਜੇ ਬਹੁਤ ਪਿੱਛੇ ਆ। ਹੁਣ ਪਤਾ ਨਹੀਂ ਗੁਲਮਰਗ ਦੇ ਨੇ ਜਾਂ ਕਿੱਥੋਂ ਦੇ ਉਹ, ਪਰ ਬਹੁਤ ਸੋਹਣਾ ਵਿਊ ਆ। ਕੈਮਰੇ 'ਚ ਤੁਹਾਨੂੰ ਨਹੀਂ ਦਿਖ ਰਹੇ ਹੋਣੇ ਸ਼ਾਇਦ, ਦੇਖਾਂ ਮੈਂ ਜ਼ੂਮ ਕਰਕੇ ਜੇ। ਆਹ ਦੇਖੋ, ਹਾਂ, ਬਰਫੀਲੇ ਪਹਾੜ। ਪਹੁੰਚਦੇ ਆ ਨੇੜੇ ਉਹਨਾਂ ਦੇ। ਚੱਲੇ ਆਂ ਅਸੀਂ ਬਾਰਾਮੁੱਲਾ ਦੇ ਰਾਹ ਤੇ, ਚੜ੍ਹਾਈ ਆ ਇੱਥੋਂ ਪੂਰੀ ਤਿਰਛੀ ਜਿਹੀ ਹੋ ਕੇ ਚੜ੍ਹ ਜਾਂਦੀ ਆ। ਫਿਰ ਉੱਥੋਂ ਗਾਹਾਂ ਹੈਗੀ ਆ Gondola Ride. ਬੜਾ ਵਧੀਆ ਜੰਗਲ ਜਿਹਾ ਉਰੇ, ਹਰਿਆ ਭਰਿਆ, ਉੱਪਰ ਬਰਫ਼ ਮਿਲਣੀ ਆ।
ਲਓ ਜੀ, ਇੱਥੋਂ ਹੋਈ ਆ ਗੁਲਮਰਗ ਦੀ, ਮਤਲਬ ਜਿੱਥੇ ਕੁ ਪਹੁੰਚ ਹੀ ਗਏ ਤੇ ਉੱਥੇ ਐਂਟਰੀ ਜੀ ਸੀ ਤੇ ਇੱਥੇ ਬੜਾ ਸੋਹਣਾ ਵਿਊ ਹੋਰ ਬਦਲ ਗਿਆ। ਆਹ ਦੇਖੋ, ਇੱਥੇ ਹੈਗੀ ਐਂਟਰੀ ਫੇਜ਼ 1 ਤੱਕ ਦੀ, ਇੱਥੋਂ ਗਾਹਾਂ ਅੱਗੇ ਫੇਜ਼ 2 ਆ। ਲੱਗ ਜੀ ਲਾਈਨ ਚ ਹੁਣ।
ਦੇਖੋ ਜੀ, ਹੁਣ ਇੱਥੋਂ ਅਸੀਂ ਗੰਡੋਲਾ ਰਾਈਡ ਕਰ ਰਹੇ ਹਾਂ। ਇਹ ਰੁਕਣੀ ਨਹੀਂ ਹੈਗੀ, ਜਲਦੀ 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 ਚ ਬੈਠਣਾ ਇਹ।
ਲਓ ਜੀ, ਅਸੀਂ ਗੰਡੋਲਾ ਰਾਈਡ ਦੇ ਵਿੱਚ ਬੈਠ ਗਏ ਤੇ ਇੱਥੋਂ ਹੁਣ ਸਾਨੂੰ ਲੱਗਣੇ ਆ 10 ਕੁ ਮਿੰਟ ਫੇਰ ਫੇਜ਼ 1 ਤੇ ਜਾਣ ਨੂੰ, ਤੇ ਇਸ ਤੋਂ ਬਾਅਦ ਫੇਜ਼ 2 ਲਈ ਹੋ ਜਾਊਗਾ, ਜਿੱਥੋਂ ਸਨੋ ਤੇ ਜਾਵਾਂਗੇ। ਓਏ ਬੱਚਾ ਪਾਰਟੀ।
ਆਪਾਂ ਉਤਰਨਾ ਨਹੀਂ ਹੁਣ, ਹਨਾ? ਮੈਂ ਨਹੀਂ ਉਤਰਨਾ। ਮੈਂ ਵੀ ਨਹੀਂ ਉਤਰਨਾ। ਕਿਉਂ ਨਹੀਂ ਉਤਰਨਾ?
ਉਤਰਨਾ ਨਹੀਂ ਤੁਸੀਂ?
ਆ ਗਏ ਵੀ ਫੇਜ਼ 1 ਆ ਗਏ ਅਸੀਂ, ਫੇਜ਼ 1 ਤੇ ਤਾਂ ਆ ਗਏ। ਸਾਡੀ ਇੱਕ ਹੋਰ ਪਾਰਟੀ ਆ ਗਈ, ਮਾਤਾ ਹੋਣੀ ਆ। ਆ ਲਓ ਜੀ, ਆ ਗਈ ਪਾਰਟੀ ਇੱਕ ਹੋਰ। ਬੋਤਲ ਚੱਕ ਲਿਓ ਭਾਈ। ਇੱਕ ਜਹਾਜ਼ ਸਾਡਾ ਆਉਂਦਾ ਪਿੱਛੇ। ਤੀਜੀ ਸਾਡੀ ਫਲਾਈਟ ਆ ਗਈ, ਉਤਰਨ ਲੱਗੀ ਆ।
ਉਤਰਨ ਲੱਗੀ
ਆ ਬੰਦਿਆਂ ਦੀ ਤਿਆਰੀ ਆ। ਹਾਂ। ਆ
ਆ ਗਏ ਬੰਦੇ ਸਾਡੇ।
ਆਜੋ, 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 ਆਜੋ। ਆਹ ਸੈਕੰਡ ਫੇਜ਼ ਲਈ ਲਾਈਨ ਆ ਜੀ। ਇੱਥੋਂ ਥੋੜਾ ਕਾਫੀ ਭੀੜ ਆ। ਚਲੋ, ਪਰ ਨਿਕਲੀ ਜਾ ਰਹੇ ਆ ਬੰਦੇ, ਸਕੈਨ ਹੀ ਕਰਦੇ ਨੇ ਉਹ ਬਾਰਕੋਡ ਜੀ। ਉੱਥੋਂ ਜਾ ਕੇ ਚੜ੍ਹਨਾ। ਇਹ ਜਾ ਰਹੀ ਆ ਇੱਧਰ ਨੂੰ। ਹਾਂ, ਇਹ ਆਪਾਂ ਧੁੰਦ 'ਚ ਖੋ ਜਾਣਾ ਜਾ ਕੇ।
ਇਹ ਆ ਕਾਵਾ।
ਕਾਵਾ।
ਕਾਵਾ, ਕਸ਼ਮੀਰੀ ਕਾਵਾ।
ਬਹੁਤ ਸਵਾਦ।
ਬਹੁਤ ਜ਼ਿਆਦਾ ਸਵਾਦ ਆ।
ਬਹੁਤ ਜ਼ਿਆਦਾ।
ਇਹ ਮਸਾਲੇ ਮਸੂਲੇ ਪਾਏ ਹੋਏ ਨੇ ਇਹਦੇ 'ਚ।
ਪੂਰਾ ਵਧੀਆ ਐਨ, ਚਾਹ ਦਾ ਸਬਸਟੀਟਿਊਟ।
ਹਾਂ, ਠੰਡ ਹੈਗੀ ਆ ਤੇ ਇਹਨੇ ਸਾਨੂੰ ਪੂਰਾ ਗਰਮ ਜਿਹਾ ਕਰਤਾ। ਲਓ ਜੀ, ਸੈਕੰਡ ਫੇਜ਼ ਦੇ ਵਿੱਚ ਐਂਟਰ ਹੋਣ ਲੱਗਿਆ। ਬਾਈ ਅਮਰਿੰਦਰ ਟਿਕਟਾਂ ਚੈੱਕ ਕਰਾ ਰਿਹਾ। ਲਓ ਜੀ, ਫੇਜ਼ 2 ਤੇ ਪਹੁੰਚ ਗਏ। ਬਰਫ਼ ਹੈਗੀ ਆ ਆਲੇ ਦੁਆਲੇ, ਪਰ ਵਿਊ ਬਹੁਤ ਸੋਹਣਾ ਆ ਰਿਹਾ।
ਵਿਊ ਦੇਖੋ, ਬੱਦਲ।
ਉਹ ਗੰਡੋਲਾ ਦੇਖੋ।
ਉਹ ਆ ਰਿਹਾ।
ਸਿੱਧੀ ਚੜ੍ਹਾਈ ਹੈ ਜੀ, ਸਿੱਧੀ। ਗੰਡੋਲੇ 'ਚ ਬੈਠ ਕੇ ਆ ਗੰਡੋਲੇ 'ਚ ਆ ਗਏ ਨੇ।
ਲਓ ਜੀ, ਸਾਡੀ ਹੋ ਗਈ ਵਾਪਸੀ। ਮਾੜਾ ਮੋਟਾ ਥੋੜੀ ਸਨੋ ਮਿਲਿਆ ਸਾਨੂੰ, ਐਵੇਂ ਕਹੀਏ ਬਈ। ਲੈ ਬਾਈ ਪੂਰਾ ਇੰਜੋਏ ਕਰਦਾ। ਥੋੜੀ ਜਿਹੀ ਬਰਫ਼ ਦੇ ਵਿੱਚ ਅਸੀਂ ਇੰਜੋਏ ਕਰਕੇ ਹੁਣ ਚੱਲੀਏ।
ਆਪਣੇ ਪਹਿਲਗਾਮ ਪਰ
ਇਹ ਫੇਸ 1 ਤੇ ਸੀ ਬੱਚਾ ਪਾਰਟੀ। ਇਹ ਫਿਰ ਗਾਈਡ ਕਰ ਲਿਆ ਸੀਗਾ ਅਸੀਂ। ਇਹ ਇਹਨਾਂ ਨਾਲ ਘੁੰਮਣ ਗਏ ਸੀਗੇ ਇੱਥੇ। ਵੈਸੇ ਤੁਸੀਂ ਵਧੀਆ ਰਹਿ ਗਏ, ਤੁਹਾਨੂੰ ਉੱਪਰਲੀਆਂ ਫੋਟੋਆਂ ਦਿਖਾ ਦੂੰ।
वहाँ नजर ही नहीं आया।
ਹੈਂ? ਉੱਥੇ ਨੂੰ ਤਾਂ ਉਰੇ ਜ਼ਿਆਦਾ ਵਧੀਆ ਸੀਨਰੀਆਂ ਨੇ।
ਤੁਸੀਂ ਵਲੌਗ ਬਣਾਇਆ ਸੀ?
ਲਾਹੌਰ ਕੁਛ ਵੀ ਨਹੀਂ ਹੈਗਾ ਉੱਥੇ, ਬਰਫਾਂ ਦੇ ਡਿੱਗ ਡੁੱਗ ਕੇ ਆ ਗਏ ਬਸ, ਤਿਲਕ ਤਿਲਕ ਕੇ ਸੜੀਆਂ ਜਿਹੀਆਂ ਬਰਫਾਂ। ਹੋਰ ਨਹੀਂ, ਭੇਡਾਂ ਦਾ ਨਹੀਂ ਸੀ, ਉਦਾਂ ਹੀ ਮਿੱਟੀ ਨਾਲ ਹੀ ਗੰਦੀਆਂ ਸੀ। ਲਓ ਜੀ, ਅਸੀਂ ਆ ਗਏ ਹੁਣ ਬਿਲਕੁਲ ਨੀਚੇ, ਜਿੱਥੋਂ ਸਟਾਰਟ ਕਰਿਆ ਸੀਗਾ। ਸਾਡੀ ਰਾਈਡ ਸੰਪੰਨ ਹੋ ਗਈ ਤੇ ਹੁਣ ਰੋਟੀ ਵਗੈਰਾ ਖਾਈਏ ਜੋ ਤਿਆਰ ਕਰਕੇ ਲਿਆਂਦੀ ਹੋਈ ਸੀ ਸਾਡੀ।
ਇਹ ਸਾਈਟ ਸੀਨ ਦਿਖਾਉਣ ਲਈ ਇਹਨਾਂ ਨੇ ਰੋਡ ਜਿਹਾ ਬਣਾਇਆ ਹੋਇਆ ਰੋਡ ਤੇ ਬੜਾ ਸੋਹਣਾ ਇੱਧਰ ਦੀ ਵਿਊ ਨੇ, ਖਜਿਆਰ ਟਾਈਪ ਆ। ਡਲਹੌਜੀ ਨੂੰ ਜਾਂਦੇ ਆ, ਉਸ ਤੋਂ ਅੱਗੇ ਆਉਂਦਾ ਖਜਿਆਰ, ਉਦਾਂ ਸੋਹਣਾ। ਉਹ ਲਾਤੀਆਂ ਗੱਡੀਆਂ ਪਾਰਕਿੰਗ। ਇੱਥੇ ਅਸੀਂ ਆਪਣਾ ਹੁਣ ਲੰਚ ਤਿਆਰ ਕਰਕੇ ਜਿਹੜਾ ਲੈ ਕੇ ਆਏ ਸੀ ਉਰੇ ਕਰੀਏ। ਇਹ ਬਾਈ ਨੇ ਜਗ੍ਹਾ ਸਰਚ ਕਰੀ ਆ, ਵਾਸਕੋ ਡੀ ਗਾਮਾ ਇਹ।
ਇੱਧਰ ਕੀ ਅੱਗੇ ਦੇਖਿਓ ਕਿਤੇ ਕਮਰਾ ਨਾ ਹੋਵੇ ਕਿਸੇ ਦਾ।
ਹੈ ਖੋਲ ਦੇ ਇੱਕ ਮਿੰਟ। ਲੈ ਵੀ ਇਹ ਤੁਹਾਨੂੰ ਡਰੋਨ ਨਾਲ ਵਿਊ ਦਿਖਾਉਣੇ ਆ ਉੱਪਰੋਂ। ਓ ਅਮਨਿੰਦਰ, ਅਮਨਿੰਦਰ, ਡਰੋਨ ਵਾਲਾ ਵਿਊ।
ਘੈਂਟ ਹੋ ਗਿਆ ਕੰਮ।
ਹਾਂ, ਪੂਰਾ ਵਧੀਆ ਮਾਹੌਲ ਹੈ ਇੱਧਰ।